Punjab cabinet ਦੀ ਬੈਠਕ ਵਿੱਚ ਅੱਜ ਫੈਸਲਾ ਲਿਆ ਗਿਆ ਹੈ ਕਿ 5178 ਅਧਿਆਪਕਾਂ ਤੇ 650 ਨਰਸਾਂ ਨੂੰ ਉਹਨਾਂ ਦੇ ਵਿਭਾਗਾਂ ਵਿੱਚ 1 ਅਕਤੂਬਰ 2019 ਤੋਂ ਪੱਕਾ ਕਰ ਦਿੱਤਾ ਜਾਵੇਗਾ। ਦੋਵਾਂ ਕਿਸਮਾਂ ਦੇ ਕਰਮਚਾਰੀਆਂ ਨੂੰ ਪੂਰੀ ਤਨਖਾਹ ਵੀ ਅਤੇ ਭੱਤੇ ਵੀ ਮਿਲਣਗੇ। ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਕੈਬਨਿਟ ਬੈਠਕ ਮਗਰੋਂ ਦੱਸਿਆ ਹੈ ਕਿ ਸਰਕਾਰ ਨੇ ਸਾਲ 2014, 15 ਅਤੇ 16 ਵਿੱਚ ਭਰਤੀ ਹੋਏ ਅਧਿਆਪਕਾਂ ਨੂੰ 2 ਸਾਲਾਂ ਦੇ ਪਰਖ ਕਾਲ ਮਗਰੋਂ ਪੱਕਾ ਕਰਨ ਦਾ ਫੈਸਲਾ ਲਿਆ ਹੈ। ਇਸ ਦੌਰਾਨ ਦਾਅਵਾ ਕੀਤਾ ਗਿਆ ਹੈ ਕਿ ਪਰਖ ਕਾਲ ਨੂੰ 3 ਸਾਲਾਂ ਤੋਂ ਘਟਾ ਕੇ 2 ਸਾਲ ਦਾ ਕਰ ਦਿੱਤਾ ਗਿਆ ਹੈ। ਅਧਿਆਪਕਾਂ ਨੂੰ ਹੁਣ ਉੱਕੇ ਪੁੱਕੇ 7500 ਰੁਪਏ ਦਿੱਤੇ ਜਾ ਰਹੇ ਹਨ, ਪਰ ਹੁਣ ਤੋਂ ਲੈ ਕੇ ਪੂਰਾ ਸਕੇਲ ਦੇਣ ਤੱਕ ਉਹਨਾਂ ਨੂੰ ਗ੍ਰੇਡ ਪੇ ਯਾਨੀ ਕਿ 15,300 ਰੁਪਏ ਮਿਲਣਗੇ। ਇਸ ਮਗਰੋਂ ਸਾਰੇ ਭੱਤੇ ਆਦਿ ਵੀ ਸ਼ਾਮਲ ਕਰ ਦਿੱਤੇ ਜਾਣਗੇ। 5178 ਅਧਿਆਪਕਾਂ ਵਿੱਚੋਂ 5078 ਅਧਿਆਪਕਾਂ ਦੀ ਮਾਸਟਰ ਕਾਡਰ ਅਤੇ 100 ਦੀ C&B ਅਧਿਆਪਕਾਂ ਵਜੋਂ ਭਰਤੀ ਕੀਤੀ ਗਈ ਸੀ। ਆਪਣੇ ਹੱਕਾਂ ਲਈ ਅਧਿਆਪਕਾਂ ਤੇ ਨਰਸਾਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੀਆਂ ਸਨ।
5170 ਕੇ 78 ਟੀਚਰ ਸੀਗੇ। ਹਾਂਜੀ, ਤਾਂ ਕੈਬਨਿਟ ਨੇ ਫੈਸਲਾ ਕੀਤਾ ਕਿ ਉਹਨਾਂ ਨੂੰ ਰੈਗੂਲਰਾਈਜ਼ ਕੀਤਾ ਜਾਵੇ ਔਰ ਜਿਹੜਾ ਪ੍ਰੋਬੇਸ਼ਨ ਪੀਰੀਅਡ ਹੁੰਦਾ ਹੈ, ਉਹ ਨਾਰਮਲੀ 3 ਸਾਲ ਦਾ ਹੁੰਦਾ ਸੀ, ਤਾਂ ਇਨ ਦਿਸ ਕੇਸ ਇਹ 3 ਸਾਲ ਤੋਂ ਇਹਨੂੰ 2 ਸਾਲ ਕਰ ਦਿੱਤਾ ਗਿਆ ਐਂਡ ਫਿਰ ਇਹ ਆਪਣੀ ਫੁੱਲ ਸਕੇਲ ਤੇ, ਪਰ ਕਿਉਂਕਿ ਇਹਨਾਂ ਦੇ 2 ਸਾਲ ਜਿਹੜੇ ਹੈ ਉਹ 10ਵੇਂ ਮਹੀਨੇ 'ਚ ਹੋਣਗੇ, ਤਦ ਤੱਕ ਇਹਨਾਂ ਦਾ ਸਕੇਲ ਜਿਹੜਾ 10,000 ਤੋਂ 15,000 ਕਰ ਦਿੱਤਾ ਜਾਏਗਾ ਫॉर the next 6 months. ਇਸੇ ਤਰ੍ਹਾਂ ਹੀ ਜਿਹੜੀਆਂ ਨਰਸਿਸ ਦਾ ਹੈਗਾ ਸਰ, ਨਰਸਿਸ ਦਾ ਵੀ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਇਹਨਾਂ ਨੂੰ ਵੀ ਰੈਗੂਲਰਾਈਜ਼ ਜਿਹੜਾ ਉਹ ਕੀਤਾ ਜਾਏ। ਕੈਬਨਿਟ ਨੇ ਹੋਰ ਤਾਂ ਮਸਲੇ ਜਿਹੜੇ ਹੈ ਔਰ ਜਿੰਨੇ ਵੀ ਬਾਕੀ EMPLOYEES ਦੇ ਮਸਲੇ ਹੈ, ਕੈਬਨਿਟ ਨੇ ਫੈਸਲਾ ਕੀਤਾ ਕਿ 90 ਦਿਨਾਂ ਦੇ ਵਿੱਚ ਵਿੱਚ ਇਹ ਸਾਰੇ ਮਸਲੇ ਜਿਹੜੇ ਹੈ, ਕਿਉਂਕਿ ਇਹਨਾਂ ਦੀਆਂ ਜਿਹੜੀਆਂ EMPLOYEES ਦੀਆਂ ਡਿਮਾਂਡਸ ਹੈ, ਇਹਨਾਂ ਦੇ ਦੋ ਪਹਿਲੂ ਹੈ, ਕੁਝ ਦੇ ਫਾਈਨੈਂਸ਼ੀਅਲ ਇੰਪਲੀਕੇਸ਼ਨਸ ਹੈ, ਕੁਝ ਨਾਨ ਫਾਈਨੈਂਸ਼ੀਅਲ ਡਿਮਾਂਡਸ ਹੈ ਔਰ ਇੱਕ ਕੈਬਨਿਟ ਸਬ ਕਮੇਟੀ ਬਣਾ ਦਿੱਤੀ ਗਈ ਹੈ। ਉਹਨਾਂ ਨੂੰ 90 ਦਿਨ ਦਾ ਟਾਈਮ ਦਿੱਤਾ ਕਿ 90 ਦਿਨਾਂ ਦੇ ਵਿੱਚ ਵਿੱਚ ਇਹ ਸਾਰੇ ਜਿਹੜੇ ਹੈ ਸਟੇਕ ਹੋਲਡਰਸ ਨਾਲ ਮੁਲਾਕਾਤ ਕਰਕੇ ਔਰ ਇਹਦਾ ਕੋਈ ਨਾ ਕੋਈ ਫੈਸਲਾ ਜਿਹੜਾ ਉਹ ਹੋ ਜਾਏ ਸਰ।
ਪਿਛਲੇ ਦਿਨੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਛੱਤ ਤੇ ਚੜ੍ਹੀਆਂ ਨਰਸਾਂ ਨੇ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ ਅਤੇ ਪਿਛਲੇ ਮਹੀਨੇ ਅਧਿਆਪਕਾਂ ਉੱਪਰ ਪਟਿਆਲਾ ਵਿੱਚ ਲਾਠੀ ਚਾਰਜ ਵੀ ਹੋਇਆ ਸੀ। ਉਂਝ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਆਗਾਮੀ ਲੋਕ ਸਭਾ ਚੋਣਾਂ ਨੂੰ ਧਿਆਨ ਵਿੱਚ ਰੱਖ ਕੇ ਲੈ ਲਿਆ ਗਿਆ ਹੈ। Bureau report, Punjab today.